ਸ਼੍ਰੋਮਣੀ ਅਕਾਲੀ ਦਲ ਦੇ ਆਗੂ ਤਲਬੀਰ ਸਿੰਘ ਗਿੱਲ ਨੇ ਕੱਲ ਅਕਾਲੀ ਦਲ ਛੱਡ ਕੇ ਝਾੜੂ ਜੁਆਇਨ ਕਰ ਲਿਆ। ਉਹਨਾਂ ਨੇ ਆਮ ਆਦਮੀ ਪਾਰਟੀ ਜਿਹੜੀ ਆ ਉਹਦੇ ਵਿੱਚ ਥਾਂ ਬਣਾ ਲਈ ਆਪਣੀ। ਉਹਨਾਂ ਨੂੰ ਜੁਆਇਨ ਕਰਵਾਇਆ ਕੁਲਦੀਪ ਸਿੰਘ ਧਾਲੀਵਾਲ ਨੇ, ਜਿਹੜੇ ਵਿਧਾਇਕ ਵੀ ਨੇ, ਮੌਜੂਦਾ ਮੰਤਰੀ ਵੀ ਨੇ ਤੇ ਇਸ ਵੇਲੇ ਅੰਮ੍ਰਿਤਸਰ ਤੋਂ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਉਹਦੇ ਕੈਂਡੀਡੇਟ ਵੀ ਨੇ। ਹੁਣ ਜਦੋਂ ਤਲਬੀਰ ਸਿੰਘ ਗਿੱਲ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਜਦੋਂ ਉਹਨਾਂ ਨੇ ਝਾੜੂ ਦਾ ਪੱਲਾ ਫੜ ਲਿਆ, ਤਾਂ ਅੱਜ ਜਦੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆਪਣੀ ਅਫੀਸ਼ੀਅਲੀ ਕਿ ਹੁਣ ਉਹ ਝਾੜੂ ਦੇ ਵਿੱਚ ਨੇ, ਉਹ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ, ਤਾਂ ਉਹਨਾਂ ਨੇ ਬੜੇ ਗੰਭੀਰ ਇਲਜ਼ਾਮ ਜਿਹੜੇ ਆ ਉਹ ਇੱਕ ਤਾਂ ਬਿਕਰਮ ਮਜੀਠੀਆ ਹੁਣਾਂ ਤੇ ਲਗਾਏ ਤੇ ਨਾਲ ਦੀ ਨਾਲ ਹੀ ਉਹਨਾਂ ਨੇ ਕਈ ਸਵਾਲ ਜਿਹੜੇ ਆ ਉਹ ਚੁੱਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਅਹੁਦੇਦਾਰਾਂ ਤੇ। ਉਹਨਾਂ ਨੇ ਕਿਹਾ ਕਿ ਜਿਹੜੇ ਬਿਕਰਮ ਸਿੰਘ ਮਜੀਠੀਆ ਨੇ ਇਹ ਤਾਂ ਕਿਸੇ ਦਾ ਫੋਨ ਹੀ ਨਹੀਂ ਚੁੱਕਦੇ, ਇਹ ਕਿਸੇ ਨੂੰ ਆਪਣੇ ਤੋਂ ਉੱਤੇ ਦੇਖ ਹੀ ਨਹੀਂ ਸਕਦੇ, ਇਹ ਕਿਸੇ ਲੀਡਰ ਨੂੰ ਵੱਧਦਾ ਫੁੱਲਦਾ ਜਿਹੜਾ ਵਾ ਉਹ ਬਰਦਾਸ਼ਤ ਨਹੀਂ ਕਰ ਸਕਦੇ। ਕਹਿੰਦੇ ਤੁਸੀਂ ਹੁਣ ਤੱਕ ਦੇਖ ਲਓ, ਮਨਜਿੰਦਰ ਸਿੰਘ ਕੰਗ ਦਾ ਜ਼ਿਕਰ ਕੀਤਾ, ਗੁਰਪ੍ਰਤਾਪ ਸਿੰਘ ਟਿੱਕਾ ਦਾ ਜ਼ਿਕਰ ਕੀਤਾ, ਕਹਿੰਦੇ ਹੌਲੀ ਹੌਲੀ ਜਿੰਨੇ ਵੀ ਆਗੂ ਅੰਮ੍ਰਿਤਸਰ ਦੇ ਸੀਗੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਵਾਬਸਤਾ ਸੀਗੇ, ਸੰਬੰਧਿਤ ਸੀਗੇ, ਜਿਹੜੇ ਉਹਨਾਂ ਦੇ ਜਰਨੈਲ ਸੀ, ਕਹਿੰਦੇ ਹੌਲੀ ਹੌਲੀ ਪਾਰਟੀ ਇਸੇ ਕਰਕੇ ਛੱਡ ਗਏ ਕਿ ਬਿਕਰਮ ਸਿੰਘ ਮਜੀਠੀਆ ਹੋਣੀ ਜਿਹੜੇ ਆ ਉਹਨਾਂ ਨੂੰ ਅੱਖੋਂ ਪਰੋਖੇ ਕਰਦੇ ਸੀਗੇ, ਉਹਨਾਂ ਨੂੰ ਬਣਦਾ ਮਾਨ ਸਨਮਾਨ ਜਿਹੜਾ ਉਹ ਨਹੀਂ ਦਿੰਦੇ ਸੀਗੇ। ਤੇ ਨਾਲ ਹੀ ਉਹਨਾਂ ਨੇ ਇਲਜ਼ਾਮ ਲਗਾਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿਹੜੇ ਅਹੁਦੇਦਾਰ ਬੈਠੇ ਹੋਏ ਆ, ਜਿਹੜੇ ਸਕੱਤਰ ਬੈਠੇ ਹੋਏ ਆ, ਕਹਿੰਦੇ ਉਹਨਾਂ ਦੇ ਤਾਂ ਪਹਿਲਾਂ ਤੁਸੀਂ ਡੋਪ ਟੈਸਟ ਕਰਾਓ, ਉਹ ਤਾਂ ਨਸ਼ਾ ਹੀ ਬਹੁਤ ਕਰਦੇ ਨੇ, ਇਹ ਨਸ਼ਾ ਕਿਵੇਂ ਰੋਕ ਲੈਣਗੇ। ਸੋ ਇਦਾਂ ਦੀਆਂ ਗੱਲਾਂ ਅਕਸਰ ਲੀਡਰ ਉਦੋਂ ਕਿਉਂ ਕਰਦੇ ਨੇ ਜਦੋਂ ਉਹ ਪਾਰਟੀ ਛੱਡ ਦਿੰਦੇ ਨੇ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕੁਝ ਊਣਤਾਈਆਂ ਸੀਗੀਆਂ, ਜੇ ਉੱਥੋਂ ਦੇ ਅਹੁਦੇਦਾਰ ਜਿਹੜੇ ਆ ਉਹ ਨਸ਼ਾ ਕਰਦੇ ਆ, ਤਾਂ ਇਹ ਤਾਂ ਗੱਲਾਂ ਪਹਿਲਾਂ ਜਨਤਕ ਕਰਨੀਆਂ ਚਾਹੀਦੀਆਂ ਸੀਗੀਆਂ। ਤਲਬੀਰ ਸਿੰਘ ਗਿੱਲ ਹੋਣਾ ਨੂੰ ਚਾਹੀਦਾ ਸੀਗਾ ਵੀ ਜੇ ਉਹਨਾਂ ਦੀ ਜਿਹੜੀ ਨੌਲੇਜ ਦੇ ਵਿੱਚ ਇਹ ਗੱਲ ਸੀਗੀ, ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਇਦਾਂ ਕੁਝ ਚੱਲ ਰਿਹਾ ਕਮੇਟੀ ਦੇ ਵਿੱਚ, ਤਾਂ ਇਹ ਸਿੱਖ ਸੰਗਤ ਦੇ ਸਾਹਮਣੇ ਇਹ ਪਹਿਲਾਂ ਗੱਲਾਂ ਕਿਉਂ ਨਾ ਰੱਖੀਆਂ ਇਹਨਾਂ ਨੇ। ਅੱਜ ਜਦੋਂ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਤੇ ਪ੍ਰੈਸ ਕਾਨਫਰੰਸ ਕੀਤੀ, ਉੱਥੇ ਬੈਠ ਕੇ ਫਿਰ ਇਹਨਾਂ ਨੇ ਸਾਰੀਆਂ ਗੱਲਾਂ ਜਿਹੜੀਆਂ ਉਹ ਜਨਤਕ ਕਰ ਦਿੱਤੀਆਂ ਕਿ ਇਦਾਂ ਇਦਾਂ ਚੱਲ ਰਿਹਾ, ਬਿਕਰਮ ਸਿੰਘ ਮਜੀਠੀਆ ਜਿਹੜੇ ਆ ਉਹ ਤਾਂ ਕਿਸੇ ਦਾ ਜਿਹੜਾ ਵਾ ਫੋਨ ਨਹੀਂ ਚੁੱਕਦੇ। ਫਿਰ ਨਾਲ ਹੀ ਇਹ ਕਹਿੰਦੇ ਆ ਵੀ ਮੈਂ ਅੰਮ੍ਰਿਤਸਰ ਦਾ ਜਿਹੜਾ ਦੱਖਣੀ ਹਲਕਾ, ਜਿੱਥੋਂ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਵੀ ਲੜੇ ਸੀਗੇ, ਕਹਿੰਦੇ ਮੈਂ ਤਾਂ ਅੱਜ ਤੱਕ ਆਪਣੇ ਹਲਕੇ ਦੇ ਵਿੱਚ ਹੀ ਆ, ਪਰ ਬਿਕਰਮ ਸਿੰਘ ਮਜੀਠੀਆ ਜਿਹੜੇ ਅੰਮ੍ਰਿਤਸਰ ਵੈਸਟ ਤੋਂ ਲੜੇ ਸੀਗੇ ਉਹਨਾਂ ਨੇ ਉਹ ਹਲਕਾ ਹੀ ਛੱਡ ਦਿੱਤਾ। ਅਮਰ ਬਿਕਰਮ ਸਿੰਘ ਮਜੀਠੀਆ ਨੇ ਦੋ ਹਜ਼ਾਰ ਬਾਈ ਦੇ ਵਿੱਚ ਅੰਮ੍ਰਿਤਸਰ ਈਸਟ ਤੋਂ ਜਿਹੜਾ ਵਾ ਉੱਤਰੀ ਤੋਂ ਇਲੈਕਸ਼ਨ ਲੜੇ ਸੀਗੇ, ਉਸ ਵਕਤ ਉਹ ਹਾਰ ਗਏ ਸੀਗੇ। ਤੇ ਕਹਿੰਦੇ ਵੀ ਇਹ ਮੇਰੇ ਉੱਤੇ ਇਲਜ਼ਾਮ ਲਗਾਉਂਦੇ ਆ ਕਿ ਤਲਬੀਰ ਸਿੰਘ ਗਿੱਲ ਜਿਹੜਾ ਇਹ ਹਲਕੇ ਦੇ ਵਿੱਚ ਜਿਹੜੇ ਵਰਕਰ ਆ ਉਹਨਾਂ ਦੀ ਸਾਰ ਨਹੀਂ ਲੈਂਦਾ, ਤੇ ਕਹਿੰਦੇ ਵੀ ਤੁਸੀਂ ਕਿਹੜਾ ਉਹਨਾਂ ਦੀ ਸਾਰ ਲੈ ਲਈ ਜਾ ਕੇ, ਤੁਸੀਂ ਕਿਹੜਾ ਹਾਰਨ ਤੋਂ ਬਾਅਦ ਕਦੀ ਦੁਬਾਰਾ ਅੰਮ੍ਰਿਤਸਰ ਉੱਤਰੀ ਦੇ ਵਿੱਚ ਗਏ ਹੋ, ਉਹਨਾਂ ਦਾ ਹਾਲ ਚਾਲ ਪੁੱਛਿਆ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਸੀਗੀਆਂ ਉਹਨਾਂ ਨੂੰ ਤੁਸੀਂ ਕਦੀ ਪੁੱਛਿਆ ਹੀ ਨਹੀਂ ਜਾ ਕੇ, ਤੇ ਇਲਜ਼ਾਮ ਤੁਸੀਂ ਮੇਰੇ ਤੇ ਲਗਾਉਂਦੇ ਹੋ। ਪਰ ਇਹ ਸਭ ਦੇ ਵਿੱਚ ਇੱਕ ਹੋਰ ਗੱਲ ਬੜੀ ਅਹਿਮ ਰਹੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ, ਇੰਦਰਬੀਰ ਸਿੰਘ ਨਿੱਝਰ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਮੰਤਰੀ ਸੀਗੇ, ਫਿਰ ਉਹਨਾਂ ਨੂੰ ਮੰਤਰੀ ਅਹੁਦੇ ਤੋਂ ਲਾਹ ਦਿੱਤਾ ਗਿਆ। ਉਹ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਵਾ ਉਹ ਗੈਰ ਹਾਜ਼ਰ ਰਹੇ, ਕਿਉਂਕਿ ਹਲਕਾ ਉਹਨਾਂ ਦਾ ਵਾ, ਮੌਜੂਦਾ ਉਹ ਇਸ ਵੇਲੇ ਵਿਧਾਇਕ ਨੇ, ਉਹ ਹੁਣ ਇਸ ਵੇਲੇ ਗੈਰ ਹਾਜ਼ਰ ਆ। ਔਰ ਸਾਨੂੰ ਸਾਰਿਆਂ ਨੂੰ ਇਹ ਵੀ ਪਤਾ ਕਿ ਇਸ ਵਕਤ ਭਗਵੰਤ ਮਾਨ ਹੋਣਾ ਦੇ ਨਾਲ ਉਹਨਾਂ ਦੀ ਕੋਈ ਬਹੁਤ ਵਧੀਆ ਟਿਊਨਿੰਗ ਹੈ ਨਹੀਂ, ਉਹਨਾਂ ਦਾ ਆਪਸੀ ਤਾਲਮੇਲ ਥੋੜਾ ਇਸ ਵੇਲੇ ਵਿਗੜਿਆ ਹੋਇਆ। ਹੁਣ ਇਹ ਤਾਲਮੇਲ ਵਿਗੜੇ ਦੀ ਨਿਸ਼ਾਨੀ ਕਰਕੇ ਇਹਨਾਂ ਨੇ ਤਲਬੀਰ ਸਿੰਘ ਗਿੱਲ ਹੋਣਾ ਨੂੰ ਚੁਣ ਲਿਆ ਬਈ ਠੀਕ ਹੈ, ਜਦੋਂ ਵੀਹ ਸੌ ਸਤਾਈ ਦੇ ਵਿੱਚ ਦੁਬਾਰਾ ਚੋਣਾਂ ਆਉਣਗੀਆਂ ਤਾਂ ਤਲਬੀਰ ਸਿੰਘ ਗਿੱਲ ਨੂੰ ਜਿਹੜਾ ਟਿਕਟ ਦੇ ਦਿੱਤੀ ਜਾਵੇਗੀ। ਹੁਣ ਕੀ ਇਸ ਸ਼ਰਤਾਂ ਦੇ ਉੱਤੇ ਤਲਬੀਰ ਸਿੰਘ ਗਿੱਲ ਹੋਣਾ ਨੇ ਜਿਹੜਾ ਇਹ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ? ਪਰ ਜਦੋਂ ਉਹਨਾਂ ਨੂੰ ਇਹ ਸਵਾਲ ਕੀਤਾ ਗਿਆ, ਕਹਿੰਦੇ ਨਹੀਂ, ਮੈਂ ਕਿਸੇ ਕਿਸਮ ਦੀ ਕੋਈ ਸ਼ਰਤ ਜਿਹੜੀ ਆ ਉਹ ਨਹੀਂ ਰੱਖੀ। ਪਰ ਸਵਾਲ ਫੇਰ ਉਹੀ ਖੜਾ ਹੁੰਦਾ ਕਿ ਲੀਡਰ ਜਦੋਂ ਪਾਰਟੀ ਬਦਲ ਲੈਂਦੇ ਨੇ, ਜਦੋਂ ਇਹ ਪਾਲਾ ਬਦਲ ਲੈਂਦੇ ਨੇ, ਖੇਮਾ ਬਦਲ ਲੈਂਦੇ ਨੇ, ਉਸ ਵਕਤ ਫਿਰ ਇਹ ਇਹੋ ਜਿਹੀਆਂ ਗੱਲਾਂ ਜਨਤਕ ਕਰਦੇ ਨੇ ਜਿਨ੍ਹਾਂ ਉੱਤੇ ਜਿਹੜੀ ਹੈ ਚਰਚਾ ਤਾਂ ਹੁੰਦੀ ਆ, ਪਰ ਨਾਲ ਦੇ ਨਾਲ ਸਵਾਲ ਵੀ ਕਈ ਖੜੇ ਹੁੰਦੇ ਆ ਵੀ ਜਿਹੜੀਆਂ ਗੱਲਾਂ ਲੋਕਾਂ ਦੇ ਵਿੱਚ ਪਹਿਲਾਂ ਆ ਜਾਣੀਆਂ ਚਾਹੀਦੀਆਂ ਸੀਗੀਆਂ, ਜਿਨ੍ਹਾਂ ਗੱਲਾਂ ਬਾਰੇ ਲੋਕਾਂ ਨੂੰ ਪਹਿਲੇ ਦਿਨ ਤੋਂ ਪਤਾ ਲੱਗ ਜਾਣਾ ਚਾਹੀਦਾ ਸੀਗਾ, ਉਹ ਗੱਲਾਂ ਜਿਹੜੀਆਂ ਉਹ ਛੁਪਾ ਲਈਆਂ ਜਾਂਦੀਆਂ ਨੇ ਤੇ ਜਨਤਕ ਉਦੋਂ ਕਰਦੇ ਆ ਜਦੋਂ ਪਾਰਟੀ ਬਦਲ ਲੈਂਦੇ ਆ। ਇਹ ਲੀਡਰ ਇਦਾਂ ਕਿਉਂ ਕਰਦੇ ਆ, ਇਹ ਲੀਡਰ ਹੀ ਜਾਣਦੇ ਆ। ਪਰ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਦੇ ਉੱਤੇ ਹੁਣ ਸਵਾਲ ਬੜੇ ਵੱਡੇ ਇਹਨਾਂ ਨੇ ਖੜੇ ਕਰ ਦਿੱਤੇ ਆ ਵੀ ਅਹੁਦੇਦਾਰ ਜਿਹੜੇ ਆ ਉਹ ਤਾਂ ਨਸ਼ਾ ਕਰਦੇ ਆ। ਤਲਬੀਰ ਸਿੰਘ ਗਿੱਲ ਬਾਰੇ ਪਹਿਲਾਂ ਇਹ ਵੀ ਪਤਾ ਲੱਗਾ ਸੀਗਾ ਪਿਛਲੇ ਸਾਲ ਵੀ ਇਹ ਭਾਜਪਾ ਜੁਆਇਨ ਕਰਨ ਲੱਗੇ ਆ। ਫਿਰ ਇਹ ਕਹਿੰਦੇ ਜੀ ਮੈਨੂੰ ਉਸ ਵਕਤ ਰੋਕ ਲਿਆ ਗਿਆ ਕਿ ਤੁਸੀਂ ਭਾਜਪਾ ਦੇ ਵਿੱਚ ਨਾ ਜਾਓ। ਨਾਲ ਦੀ ਨਾਲ ਕਹਿੰਦੇ ਵੀ ਮੈਂ ਤਾਂ ਸੁਖਬੀਰ ਬਾਦਲ ਦੇ ਕਹਿਣ ਉੱਤੇ ਅਨਿਲ ਜੋਸ਼ੀ, ਜਿਹੜੇ ਇਸ ਵੇਲੇ ਅਕਾਲੀ ਦਲ ਬਾਦਲ ਦੇ ਉਮੀਦਵਾਰ ਨੇ ਅੰਮ੍ਰਿਤਸਰ ਤੋਂ, ਕਹਿੰਦੇ ਮੈਂ ਤਾਂ ਉਹਨਾਂ ਦੀਆਂ ਮੀਟਿੰਗਸ ਵੀ ਸ਼ੁਰੂ ਕਰਾ ਦਿੱਤੀਆਂ ਸੀਗੀਆਂ, ਪਰ ਉਹਦੇ ਬਾਵਜੂਦ ਬਿਕਰਮ ਮਜੀਠੀਆ ਜਿਹੜੇ ਆ ਉਹ ਮੈਨੂੰ ਪਸੰਦ ਨਹੀਂ ਕਰ ਰਹੇ। ਹਾਲਾਂਕਿ ਮੈਂ ਪਾਰਟੀ ਨੂੰ ਮਜ਼ਬੂਤ ਕਰਨ ਦੇ ਵਿੱਚ ਪੂਰੀ ਤਨਦੇਹੀ ਨਾਲ ਕੰਮ ਕਰ ਰਿਹਾ ਸੀ, ਮੈਂ ਪੂਰੀ ਮੁਸ਼ੱਕਤ ਦੇ ਨਾਲ, ਪੂਰੀ ਮਿਹਨਤ ਦੇ ਨਾਲ ਜਿਹੜਾ ਪਾਰਟੀ ਨੂੰ ਮਜ਼ਬੂਤ ਕਰਨ 'ਚ ਲੱਗਿਆ ਹੋਇਆ ਸੀਗਾ, ਪਰ ਬਿਕਰਮ ਮਜੀਠੀਆ ਜਿਹੜੇ ਆ ਉਹਨਾਂ ਨੇ ਮੇਰੇ ਬਰਾਬਰ ਕਈ ਹੋਰ ਜਿਹੜੇ ਆਗੂ ਆ ਉਹ ਖੜੇ ਕਰ ਦਿੱਤੇ। ਸੋ ਇਹ ਬੜੇ ਵੱਡੇ ਸਵਾਲ, ਬੜੇ ਵੱਡੇ ਇਲਜ਼ਾਮ ਨੇ ਜਿਹੜੇ ਇਹਨਾਂ ਨੇ ਬਿਕਰਮ ਮਜੀਠੀਆ ਤੇ ਵੀ ਲਗਾਏ, ਸ਼੍ਰੋਮਣੀ ਕਮੇਟੀ ਦੇ ਉੱਤੇ ਵੀ ਲਗਾਏ ਕਿ ਹੌਲੀ ਹੌਲੀ ਅਕਾਲੀ ਦਲ ਜਿਹੜਾ ਵਾ ਉਹ ਕਮਜ਼ੋਰ ਕਿੱਦਾਂ ਹੁੰਦਾ ਜਾ ਰਿਹਾ।
Subscribe to One India channel and never miss an update.